ਕੱਲ ਪਰਸੋ ਜੋ ਹੋਇਆ ਮੈਂ 3-4 ਦਿਨਾਂ ਦਾ ਕਮਿਸ਼ਨਰ ਆਫ ਪੁਲਿਸ ਗੁਰਪ੍ਰੀਤ ਸਿੰਘ ਭੁੱਲਰ ਜਿਹੜੇ ਆਪ ਦੀ ਕਾਬਲੀਅਤ 'ਚ ਆਪ ਦੇ ਆਪ ਨੂੰ ਮਤਲਬ ਇੱਕ ਤਾਂ ਉਹਨਾਂ ਨੂੰ ਪ੍ਰੈਸ ਵੀ ਸੰਭ ਨਹੀਂ ਆਉਂਦੀ ਐ ਮੈਂ ਉਹਨਾਂ ਨੂੰ ਬੜਾ ਤਗੜਾ ਪੀਆਰ ਦਾ ਮੈਨੇਜਰ ਸਮਝਦਾ ਔਰ ਮੈਂ ਉਹਨਾਂ ਦੀ ਮੈਨੇਜਮੈਂਟ ਅੱਜ ਵੇਖੀ ਅੱਜ ਉਹਨਾਂ ਦੀ ਖਬਰ ਲੱਗੀ ਆ ਉਹਨਾਂ ਦੀ ਫੋਟੋ ਵੀ ਸੀ ਆ ਦੂਜੇ ਅਖਬਾਰ ਨਹੀਂ ਪੰਜਾਬੀ ਚ ਅਸ਼ਰ ਪਾਕਿਸਤਾਨ ਬੈਗ ਟੈਰਰ ਮੋਡਿਊਲ ਬਸਟਡ 10 ਹੈਲਡ ਵਿਦ ਗਰਨੇਡ ਐਂਡ ਪਿਸਟਲਸ ਦ ਅਕਿਊਜ਼ ਵਰ ਪਲੋਟਿੰਗ ਅ ਗਰਨੇਡ ਅਟੈਕ ਔਨ ਪੁਲਿਸ ਇਸਟੈਬਲਿਸ਼ਮੈਂਟ ਇਨ ਬਟਾਲਾ ਸੇਜ਼ ਦ ਡੀਜੀਪੀ ਅੰਮ੍ਰਿਤਸਰ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਸੈਡ ਥੈਟ ਐਕਟਿੰਗ ਔਨ ਕ੍ਰੈਡੀਬਲ ਇਨਪੁਟਸ ਪੁਲਿਸ ਟੀਮਸ ਲਾਂਚਡ ਐਨ ਆਪਰੇਸ਼ਨ ਐਂਡ ਅਰੈਸਟਡ ਆਲ ਅਕਿਊਜ਼ ਫਰਮ ਡਿਫਰੈਂਟ ਪਾਰਟਸ ਆਫ ਅੰਮ੍ਰਿਤਸਰ ਰੂਰਲ ਬਟਾਲਾ ਐਂਡ ਅੰਮ੍ਰਿਤਸਰ ਸਿਟੀ ਇਹ ਤਾਂ ਵੇਖਿਆ ਨਾ ਜੀ ਤੁਸੀਂ ਵੇਖੋ ਕਿੱਡੀ ਕਿੱਡੇ ਕਾਬਲ ਨੇ ਔਰ ਇਹਨਾਂ ਦੀ ਕਾਬਲੀਅਤ ਤਾਂ ਇੱਕ ਨਹੀਂ ਆ ਫੋਟੋ ਵੀ ਲਵਾਈ ਆ ਕੱਲ ਬਹੁਤ ਆਪ ਦਾ ਆ ਆ ਫੋਟੋ ਹੈ ਜੀ ਇਹਨਾਂ ਦੀ ਆ ਇੱਕ ਅਖਬਾਰ ਚ ਆ ਰਹੀ ਹੈ ਕਿਉਂਕਿ ਆ ਫੋਟੋ ਹੈ ਬੈਠੇ ਉਥੇ ਮੈਂ ਭੁੱਲਰ ਸਾਹਿਬ ਨੂੰ ਪੁੱਛਣਾ ਚਾਹੁੰਨਾ ਤੁਸੀਂ ਐਡੇ ਕਾਬਲ ਅਫਸਰ ਟਰਰ ਮੋਡਿਊਲ ਪਾਕਿਸਤਾਨ ਬੇਸਡ ਅੱਜ ਤਾ ਫੜ ਲਿਆ ਜਿਹੜਾ ਆਈਐਸਆਈ ਉਥੇ ਟਰਰ ਮੋਡਿਊਲ ਸਾਹਮਣੇ ਤੁਰਿਆ ਫਿਰਦਾ ਸੀ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਉਹਨੂੰ ਫੜਨ ਚ ਫਿਰ ਕਿੱਥੇ ਕੋਲਾਪਸ ਹੋਇਆ ਨਾ ਪੁਲਿਸਿੰਗ ਦਾ ਥੋੜਾ ਫੇਲੀਅਰ ਹੋਇਆ ਨਾ ਜਿਹੜਾ ਤੁਸੀਂ ਲੁਕਾਉਣ ਦੀ ਕੋਸ਼ਿਸ਼ ਕਰ ਰਹੇ ਹੋ ਔਰ ਤੁਹਾਡੇ ਅੱਜ ਦੇ ਬਿਆਨਾਂ ਨੇ ਇਹ ਗੱਲ ਸਾਬਿਤ ਕਰਤੀ ਕਿ ਇੱਕ ਪਾਸੇ ਤਾਂ ਯੂ ਆਰ ਆਪ ਦੀ ਪਿੱਠ ਥਪਤ ਪਾ ਰਹੇ ਕਿ ਤੁਸੀਂ ਕਿੱਡੇ ਕਾਬਲ ਹੋ ਔਰ ਦੂਜੇ ਪਾਸੇ ਤੁਹਾਡਾ ਫੇਲੀਅਰ ਹੈ ਜਾਂ ਇੱਕ ਗੱਲ ਹੋਰ ਨਿਕਲ ਕੇ ਆਉਂਦੀ ਹੈ ਕਿ ਆਮ ਆਦਮੀ ਪਾਰਟੀ ਦੀ ਇਵੈਂਟ ਮੈਨੇਜਮੈਂਟ ਸੀ ਜਿਹੜਾ ਖਰਾਬ ਹੋ ਗਈ ਉਹਨਾਂ ਇਵੈਂਟ ਮੈਨੇਜਮੈਂਟ ਕੀ ਸੀ ਆਮ ਆਦਮੀ ਪਾਰਟੀ ਦਾ ਜੋਰ ਲੱਗਿਆ ਹੋਇਆ ਔਰੇ ਜ਼ੋਰਾ ਸਿੰਘ ਕਮਿਸ਼ਨ ਦੇ ਚੇਅਰਮੈਨ ਸਾਹਿਬ ਨੇ ਵੀ ਗੱਲ ਕੀਤੀ ਹੈ ਕਿ ਇਹ ਬੇਅਦਬੀਆਂ ਚ ਪੋਲਿਟਿਕਸ ਕਰਦੇ ਆ ਔਰ ਬੇਅਦਬੀਆਂ ਕਰਾਉਣ ਤੇ ਕੋਈ ਕਸਰ ਨਹੀਂ ਛੱਡਦੇ ਤਾਂ ਉਹ ਨਰੇਸ਼ ਯਾਦਵ ਦੀ ਇਨਡਾਈਟਮੈਂਟ ਤੋਂ ਵੀ ਕਲੀਅਰ ਹੈ ਔਰ ਐਵਰੀ ਇਵੈਂਟ ਇਜ਼ ਅ ਇਵੈਂਟ ਮੈਨੇਜਮੈਂਟ ਔਰ ਇਹ ਵੀ ਇੱਕ ਇਵੈਂਟ ਮੈਨੇਜਮੈਂਟ ਹੀ ਹੋ ਰਿਹਾ ਸੀ ਮੈਂ ਸਮਝਦਾ ਨਰੈਣ ਸਿੰਘ ਚੋੜੇ ਨਾਲ ਜਿਹੜਾ ਵੈਂਟ ਹੋਰਬਲੀ ਰੋਂਗ ਤੁਹਾਡਾ ਆਪਰੇਸ਼ਨ ਇਸ ਲਈ ਤੁਹਾਨੂੰ ਗੱਲ ਨਹੀਂ ਆਉਂਦੀ ਔਰ ਇੱਕ ਦੇਰਸ ਅਨ ਅਨਦਰ ਐਰਾ ਆਫ ਪੁਲਿਸ ਮੈਨ ਗੋਇੰਗ ਰੋਗ ਜਦੋਂ ਪੁਲਿਸ ਮੈਨ ਆਪ ਹੀ ਕਾਨੂੰਨ ਆਪ ਦੇ ਹੱਥਾਂ 'ਚ ਲੈਣਾ ਸ਼ੁਰੂ ਕਰ ਦਿੰਦੇ ਤੋੜਨਾ ਸ਼ੁਰੂ ਕਰ ਦਿੰਦੇ ਆ ਤੇ ਐਂਟੀ ਨੈਸ਼ਨਲ ਐਲੀਮੈਂਟਸ ਨਾਲ ਮਿਲ ਕੇ ਪੰਜਾਬ ਦਾ ਮਾਹੌਲ ਖਰਾਬ ਕਰਨਾ ਸ਼ੁਰੂ ਕਰ ਦਿੰਦੇ ਮੈਂ ਭੁੱਲਰ ਸਾਹਿਬ ਨੂੰ ਇੱਕ ਗੱਲ ਪੁੱਛਣਾ ਚਾਹੁੰਨਾ ਸਿਰਫ ਇੱਕ ਗੱਲ ਕਿ ਨਰੈਣ ਸਿੰਘ ਚੋੜਾ ਪਾਕਿਸਤਾਨ ਜਾਂਦਾ ਸੀ ਕਿ ਨਹੀਂ ਜਾਂਦਾ ਸੀ ਦੂਜਾ ਸਵਾਲ ਨਰੈਣ ਸਿੰਘ ਚੋੜਾ ਪੁਲਿਸ ਦੇ ਡਾਕੂਮੈਂਟਸ ਕੀ ਇਹ ਗੱਲ ਤਸਦੀਕ ਕਰਦੇ ਆ ਕਿ ਨਹੀਂ ਕਰਦੇ 댓 ਹੀ ਇਜ਼ ਐਕਟਿਵ ਸਲੀਪਰ ਸੈੱਲ ਆਫ ਦੀ ਆਈਐਸਆਈ ਤੀਜੀ ਗੱਲ ਕੀ ਪੁਲਿਸ ਨੇ ਇਹਦੇ ਕੋਲੋਂ ਆਰਡੀਐਕਸ ਗਰਨੇਡ AK47 ਸੁਫਿਸਟੀਕੇਟਿਡ ਵੈਪਨਸ ਰਿਕਵਰ ਕਰੇ ਹੈ ਕਿ ਨਹੀਂ ਕੀਤੇ ਜਦੋਂ ਤੁਸੀਂ ਮੇਰੀ ਇਹਨਾਂ ਗੱਲਾਂ ਦਾ ਜਵਾਬ ਦੇ ਦੋਗੇ ਹਾਂ ਜਾਂ ਨਾ ਚ ਫਿਰ ਅਗਲੀ ਗੱਲ ਦਾ ਮੈਨੂੰ ਦੱਸ ਦਿਓ ਕਿਸਦਾਰ ਸੁਖਬੀਰ ਸਿੰਘ ਬਾਦਲ ਸਮੇਤ 12 13 Z+ ਪ੍ਰੋਟੈਕਟੀ ਨੇ ਪੰਜਾਬ ਚ ਹਰ ਪ੍ਰੋਟੈਕਟੀ ਦਾ ਇੱਕ ਡੋਸੀਅਰ ਬਣਿਆ ਕਿ ਉਹਨੂੰ ਕਿਤੋਂ ਕਿਤੋਂ ਖਤਰਾ ਹੈ ਹਾਂ ਕੋਈ ਨਵਾਂ ਪੈਦਾ ਹੋ ਜੇ ਤੇ ਉਹ ਡੋਸੀਅਰ ਚ ਬਾਅਦ ਚ ਆਊਗਾ ਮਗਰ ਵੈਸੇ ਲਗਭਗ ਫਾਈਲ ਬਣੀ ਹੋਈ ਆ ਉਸ ਫਾਈਲ ਚ ਨਰੈਣ ਸਿੰਘ ਚੌੜੇ ਦਾ ਸਿੱਧਾ ਜ਼ਿਕਰ ਉਸ ਨਰੈਣ ਸਿੰਘ ਚੌੜੇ ਨੂੰ ਇੱਕ ਜੈਡ ਪਲੱਸ ਪ੍ਰੋਟੈਕਟਿਵ ਦੇ ਆਲੇ-ਦੁਆਲੇ ਉਹਦੇ ਤਾਂ ਐ ਤੁਸੀਂ ਨਾਲ-ਨਾਲ ਘੁਮਾਈ ਫਿਰਦੇ ਸੀਗੇ ਕਿ ਸ਼ਾਇਦ ਇਹ ਜਿਹੜੇ 175 ਪੁਲਸ ਵਾਲੇ ਲਾਏ ਸੀ ਕਿਥੇ ਨਰੈਣ ਚੋੜੇ ਤੇ ਤੇ ਨਹੀਂ ਲਾਏ ਸੀ ਕਿ ਇਹਨੂੰ ਨਾ ਕੋਈ ਰੋਕ ਲਵੇ ਕਿਉਂਕਿ ਮੈਂ ਉਹ ਵੀਡੀਓ ਹੁਣ ਸ਼ੇਅਰ ਕਰੂੰਗਾ ਯੂ ਵਿਲ ਬੀ ਅਮੇਜ਼ਡ ਐਟ ਦ ਪੁਲਿਸ ਦੀ ਕਨਾਈਵੰਦ ਪੁਲਿਸ ਦੀ ਮਿਲੀ ਭੁਗਤ ਔਰ ਪੁਲਿਸ ਨੇ ਇਹ ਸਾਰਾ ਇਨਸੀਡੈਂਟ ਆਪ ਕਰਵਾਇਆ ਇਹ ਤਾਂ ਹੁਣ ਉਹ ਆਪ ਦੱਸ ਦੇਣ ਕਿ ਉਹਨਾਂ ਦੀ ਨੈਗਲੀਜੈਂਸ ਹੈ ਕਿ ਕਨਾਈਵਾਂਸ ਹੈ ਕਿਉਂਕਿ ਮੇਰਾ ਮੰਨਣਾ ਆਫਟਰ ਸੀਇੰਗ ਦ ਵੀਡੀਓਜ਼ ਕਿ ਇਹ ਪੁਲਿਸ ਦਾ ਔਰ ਹਰਪਾਲ ਰੰਧਾਵੇ ਦਾ ਇਹਦਾ ਸਿੱਧਾ ਹੀ ਹੱਥ ਹੈ ਔਰ ਮੈਂ ਕਾ ਪੋਸਟਰ ਤੁਹਾਡੇ ਤਿਆਰ ਕੀਤਾ ਥੋੜਾ ਇਹਨੂੰ ਵੇਖ ਲਓ ਫਿਰ ਤੁਹਾਨੂੰ ਹੌਲੀ-ਹੌਲੀ ਸਮਝ ਆਊਗੀ ਜਿਹੜਾ ਆਮ ਆਦਮੀ ਪਾਰਟੀ ਦਾ ਇਵੈਂਟ ਮੈਨੇਜਮੈਂਟ ਥੋੜਾ ਡੀਰੇਲ ਹੋ ਗਿਆ ਇਹਦੇ ਵਿੱਚ ਅਰਵਿੰਦ ਕੇਜਰੀਵਾਲ ਜਿਵੇਂ ਨਰੇਸ਼ ਯਾਦਵ ਨੂੰ ਵਰਤ ਲਿਆ ਬੇਅਤ ਵੀ ਲਈ ਹਿੰਦੂ ਮੁਸਲਮਾਨ ਮੋਤਾ ਉੱਥੇ ਭਗਵੰਤਮਾਨ ਡੀਜੀਪੀ ਔਰ ਸਭ ਨੂੰ ਪਤਾ ਮੈਨੂੰ ਤਾਂ ਖਾਸ ਤੌਰ ਤੇ ਪਤਾ ਗੌਰਵ ਯਾਦਵ ਸਾਹਿਬ ਮੇਰੀ ਅੱਖਾਂ ਜੇ ਅੱਖਾਂ ਪਾ ਕੇ ਡਿਨਾਈ ਕਰਦੇ ਹੋ ਕਿਸੇ ਬੋ ਵੀ ਭੁੱਲਰ ਤੇ ਥੋੜੇ ਵਿੱਚ ਤਾਂ ਸੂਈ ਨਹੀਂ ਲੰਗਦੀ ਔਰ ਬੋਵੀ ਪੁੱਲਰ ਤੇ ਹਰਪਾਲ ਰੰਦਾ ਵਿੱਚ ਸੂਈ ਨਹੀਂ ਲੱਗਦੀ ਇਹ ਮੈਨੂੰ ਵੀ ਪਤਾ ਥੈਟਸ ਵਾਈ ਇਹਨੂੰ ਇਸ ਕਿਸਮ ਦੀ ਪ੍ਰੋਟੈਕਸ਼ਨ ਦਿੱਤੀ ਜਾ ਰਹੀ ਆਰ ਉਸ ਬੰਦੇ ਦਾ ਨਰੈਣ ਚੋੜੇ ਨਾਲ ਕੀ ਪਿਆਰ ਆ ਇਹ ਜ਼ਰੂਰ ਐਕਸਪਲੇਨ ਕਰਿਓ